ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਗੀਤਾ ਦਾ ਤਲਾਕ ਹੋਇਆ 2 ਕੁ ਮਹੀਨੇ ਹੀ ਹੋਏ ਸੀ ਕਿ ਉਹਦੇ ਬਾਪੂ ਨੇ ਉਸਦੇ ਲਈ ਦੁਬਾਰਾ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੱਤਾ। ਗੀਤਾ ਨੇ ਆਪਣੇ ਬਾਪੂ ਨੂੰ ਬਥੇਰਾ ਕਿਹਾ ਕਿ ਉਹ ਹੁਣ ਦੁਬਾਰਾ ਵਿਆਹ ਨਹੀਂ ਕਰਵਾਉਣਾ ਚਾਹੁੰਦੀ, ਪਰ ਉਹਦਾ ਬਾਪੂ "ਇਹ ਤੇਰਾ ਕੰਮ ਨਹੀਂ ਇਹ ਸਭ ਸੋਚਣ ਦਾ, ਕੀ ਚੰਗਾ ਕੀ ਮਾੜਾ" ਕਹਿ ਕੇ ਚੁੱਪ ਕਰਵਾ ਦਿੰਦਾ। ਗੀਤਾ ਵੀ ਬੇਵੱਸ ਹੋ ਕੇ ਰੋ ਰੋ ਕੇ ਚੁੱਪ ਕਰ ਜਾਂਦੀ। ਹੋਰ ਦੁੱਖ ਦੱਸਦੀ ਵੀ ਕਿਹਨੂੰ, ਮਾਂ ਤਾਂ ਪਹਿਲਾਂ ਹੀ ਮਰ ਮੁੱਕੀ ਗਈ ਸੀ। ਇੱਕ ਵੱਡਾ ਭਰਾ ਆਪਣੇ ਟੱਬਰ ਨਾਲ ਸ਼ਹਿਰ ਵਿੱਚ ਰਹਿੰਦਾ ਸੀ। ਉਸਨੇ ਉੱਦਾਂ ਨਹੀਂ ਕਦੇ ਸਾਰ ਲਈ ਸਾਡੀ। ਇੱਕ ਭੈਣ ਐ ਛੋਟੀ ਮੀਨਾ, ਉਹਦੇ ਸਹੁਰੇ ਤਾਂ ਉੱਦਾਂ ਹੀ ਉਹਨੂੰ ਜਿਉਣ ਨਹੀਂ ਦਿੰਦੇ। ਉੱਤੋਂ ਗੀਤਾ ਦੇ ਤਲਾਕ ਦਾ ਵੀ ਉਹਦੀ ਜ਼ਿੰਦਗੀ 'ਤੇ ਮਾੜਾ ਅਸਰ ਪਿਆ। ਪਹਿਲਾਂ ਤਾਂ ਮੀਨਾ ਫੇਰ ਵੀ ਬਾਪੂ ਨੂੰ ਕਦੇ-ਕਦੇ ਦੇਖਣ ਆ ਜਾਂਦੀ ਸੀ, ਪਰ ਹੁਣ ਤਾਂ ਉਹਦੇ ਸਹੁਰਿਆਂ ਨੇ ਉਹਦਾ ਪੇਕੇ ਆਉਣਾ ਜਾਣਾ ਛੁਡਾ ਦਿੱਤਾ। ਹੁਣ ਤਾਂ ਬਸ ਬਾਪੂ ਇਕੱਲਾ ਰਹਿੰਦਾ ਸੀ ਘਰ ਤੋਂ। ਤਲਾਕ ਤੋਂ ਬਾਅਦ ਗੀਤਾ ਵੀ ਬਾਪੂ ਕੋਲ ਹੀ ਰਹਿੰਦੀ। ਗੀਤਾ ਦੇ ਪਹਿਲੇ ਵਿਆਹ ਤੋਂ ਗੀਤਾ ਬਹੁਤ ਦੁਖੀ ਸੀ। ਉਸਦਾ ਘਰ ਵਾਲਾ ਉਹਨੂੰ ਬਹੁਤ ਕੁੱਟਦਾ ਮਾਰਦਾ ਸੀ, ਸ਼ਰਾਬ ਵੀ ਬਹੁਤ ਪੀਂਦਾ ਸੀ, ਉੱਦਾਂ ਕਿਸੇ ਬੇਗਾਨੀ ਜਨਾਨੀ ਨਾਲ ਸੰਬੰਧ ਸੀ। ਇਹ ਸਭ ਦੇ ਬਾਵਜੂਦ ਵੀ ਗੀਤਾ ਨੇ ਆਪਣਾ ਵਿਆਹ ਨਿਭਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਗੀਤਾ ਦੇ ਸਬਰ ਦਾ ਬੰਨ੍ਹ ਉਦੋਂ ਟੁੱਟ ਗਿਆ ਜਦੋਂ ਗੀਤਾ ਦੇ ਪਤੀ ਨੇ ਗੀਤਾ ਦਾ ਜ਼ਬਰਦਸਤੀ ਗਰਭਪਾਤ ਕਰਵਾ ਦਿੱਤਾ, ਇਹ ਕਹਿ ਕੇ ਕਿ ਹਾਲੇ ਉਹਨਾਂ ਬੱਚਾ ਨਹੀਂ ਚਾਹੀਦਾ। ਗੀਤਾ ਤੋਂ ਇਹ ਦੁੱਖ ਝੱਲ ਨਾ ਹੋਇਆ ਤੇ ਉਹ ਆਪਣੇ ਪਤੀ ਨੂੰ ਛੱਡ ਕੇ ਬਾਪੂ ਕੋਲ ਆ ਗਈ ਤੇ ਆਪਣੇ ਪਤੀ ਨੂੰ ਤਲਾਕ ਦੇ ਦਿੱਤਾ। ਉਹਦੇ ਦਿਲ ਵਿੱਚ ਹਮੇਸ਼ਾ ਲਈ ਇਹ ਵਿਆਹ ਪ੍ਰਤੀ ਇੱਕ ਡਰ ਬੈਠ ਗਿਆ ਸੀ ਕਿ ਕਿਤੇ ਦੁਬਾਰਾ ਉਹਦੇ ਨਾਲ ਆਹੀ ਸਭ ਕੁਝ ਨਾ ਹੋ ਜਾਵੇ। ਗੀਤਾ ਨੇ ਹੁਣ ਤੈਅ ਕਰ ਲਿਆ ਸੀ ਕਿ ਉਹ ਬਾਪੂ ਦੇ ਗੀਤਾ ਦਾ ਦੁਬਾਰਾ ਵਿਆਹ ਕਰਾਉਣ ਵਾਲੇ ਫੈਸਲੇ ਨੂੰ ਕਦੇ ਨਹੀਂ ਮੰਨੇਗੀ। ਉਸਨੇ ਆਪਣੇ ਬਾਪੂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਸਮਝਾਇਆ ਕਿ ਬਾਪੂ ਜੀ, ਮੈਂ ਜਾਣਦੀ ਹਾਂ ਕਿ ਤੁਸੀਂ ਮੇਰਾ ਭਲਾ ਹੀ ਚਾਹੁੰਦੇ ਹੋ, ਪਰ ਬਾਪੂ ਜੀ, ਸਾਰੇ ਮਸਲੇ ਵਿਆਹ ਕਰਵਾਉਣ ਨਾਲ ਹੱਲ ਨਹੀਂ ਹੁੰਦੇ। ਤੁਸੀਂ ਦੇਖਿਆ ਨਾ ਪਹਿਲੇ ਵਿਆਹ 'ਤੇ ਮੇਰੇ ਨਾਲ ਕੀ ਵਾਪਰਿਆ। ਮੇਰੇ ਬੱਚੇ ਨੂੰ ਵੀ ਕੁੱਖ ਵਿੱਚ ਹੀ ਮਾਰ ਦਿੱਤਾ ਗਿਆ। ਉਹਦਾ ਮਾਸੂਮ ਦਾ ਕੀ ਕਸੂਰ ਸੀ? ਮੇਰੀ ਛੱਡੋ, ਮੀਨਾ ਦਾ ਕੀ ਕਸੂਰ ਹੈ ਜੋ ਉਹ ਦਿਨ ਰਾਤ ਆਪਣੇ ਸਹੁਰੇ ਪਰਿਵਾਰ, ਆਪਣੇ ਪਤੀ ਦੇ ਜ਼ੁਲਮ ਸਹਿੰਦੀ ਹੈ? ਕੀ ਕਸੂਰ ਹੈ ਸਾਡਾ? ਦੱਸੋ ਬਾਪੂ ਜੀ, ਇਹ ਕੀ ਅਸੀਂ ਕੁੜੀਆਂ ਵਾਂ? ਫੇਰ ਵੀ ਜੇ ਤੁਸੀਂ ਇਹੀ ਚਾਹੁੰਦੇ ਹੋ ਕਿ ਮੈਂ ਆਪਣੇ ਦੁੱਖਾਂ ਦਾ ਬੋਝ ਲੈ ਕੇ ਆਪਣੀ ਜ਼ਿੰਦਗੀ 'ਚ ਅੱਗੇ ਵਧਾਂ, ਤਾਂ ਇਹ ਮੇਰੇ ਤੋਂ ਨਹੀਂ ਹੋਣਾ। ਬਾਪੂ ਜੀ, ਮੈਨੂੰ ਮਾਫ਼ ਕਰ ਦਿਓ ਬਾਪੂ ਜੀ, ਪਰ ਮੈਂ ਦੁਬਾਰਾ ਇਹ ਸਭ ਨਹੀਂ ਸਹਿ ਸਕਦੀ। ਗੀਤਾ ਦੇ ਬਾਪੂ ਨੂੰ ਵੀ ਗੀਤਾ ਦੀਆਂ ਇਹ ਗੱਲਾਂ ਸੁਣ ਕੇ ਆਪਣੇ ਫੈਸਲੇ 'ਤੇ ਪਛਤਾਵਾ ਹੋਇਆ ਤੇ ਉਹਨੇ ਵਾਅਦਾ ਕੀਤਾ ਕਿ ਉਹ ਆਪਣੀ ਧੀ ਨੂੰ ਕਦੇ ਵਿਆਹ ਲਈ ਧੱਕਾ ਨਹੀਂ ਕਰੇਗਾ। ਆਪਣੇ ਦਿਲ ਦੀ ਗੱਲ ਬਾਪੂ ਨੂੰ ਕਹਿ ਕੇ ਗੀਤਾ ਨੂੰ ਇੰਝ ਲੱਗਿਆ ਸੀ ਜਿਵੇਂ ਉਹਨੇ ਆਪਣੇ ਜ਼ਖਮਾਂ 'ਤੇ ਮਲ੍ਹਮ ਲਾ ਲਈ ਹੋਵੇ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।